ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, Grewal Poultry King. ਆਪਣਾ ਦੇਸੀ ਫਾਰਮ ਹੈ ਜੀ ਮੁਰਗੀਆਂ ਦਾ। ਚੂਚਾ ਵੀ ਸੇਲ ਕਰਦੇ ਹਾਂ, ਵੱਡੀ ਮੁਰਗੀ ਵੀ ਸੇਲ ਕਰਦੇ ਹਾਂ, ਬੱਕਰੇ ਤੇ ਮੁਰਗੇ ਦਾ ਅਚਾਰ ਸੇਲ ਕਰਦੇ ਹਾਂ। ਤੇ ਵੱਡੀ ਮੁਰਗੀ ਹੁਣ ਤੋਂ ਤੁਹਾਨੂੰ ਮਿਲੂਗੀ, ਪਰ ਆਪਣਾ ਕੰਮ ਹੈ ਏ ਗ੍ਰੇਡ। ਜਿਹੜੀ ਵੀ ਤੁਹਾਨੂੰ ਦੇਵਾਂਗੇ, ਭਾਵੇਂ ਚੂਚਾ ਹੋਵੇ ਭਾਵੇਂ ਵੱਡੀ ਮੁਰਗੀ ਹੋਵੇ, ਉਹ ਏ ਗ੍ਰੇਡ ਹੋਊਗੀ। ਦੂਜੀ ਜਿਹੜੀ ਵੀ ਮੈਂ ਵੀਡੀਓ ਪਾਊਂਗਾ ਇਸ ਤਰ੍ਹਾਂ ਕਲੀਅਰ ਪਾਉਣਾ, ਕਦੇ ਵੀ ਮੈਂ ਇਸ ਤਰ੍ਹਾਂ ਕਰਕੇ ਅੱਧੇ 5-10 ਸਕਿੰਟਾਂ ਦੀ ਵੀਡੀਓ ਨਹੀਂ ਪਾਈ। ਆ ਸਾਹਮਣੇ ਇਸ ਤਰ੍ਹਾਂ ਦੀ ਵੀਡੀਓ ਪਾਊਂ। ਕਲੰਗੀਆਂ ਨਿਕਲਣ ਲੱਗ ਗਈਆਂ, ਇਹਨਾਂ ਦੀਆਂ ਪਹਿਚਾਣ ਆਉਣੀ ਸ਼ੁਰੂ ਹੋ ਗਈ ਹੈ। ਇਹਦੇ 'ਚ ਮੁਰਗੀ ਜ਼ਿਆਦਾ ਮੇਰੇ ਵੀਰੋ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ, ਤੁਹਾਡਾ ਕੋਟਨ ਕੋਟ ਮੈਂ ਧੰਨਵਾਦ ਕਰਦਾ। ਜਿੰਨੀ ਵੀ ਤੁਹਾਨੂੰ ਲੋੜ ਹੈ, ਦੇਸੀ ਚੂਚਾ ਲੈਣਾ ਤੁਸੀਂ, ਉਹ ਤੁਹਾਨੂੰ ਮਿਲ ਜੂਗਾ ਬਾਈ ਜੀ। ਵੱਡੇ ਆਂਡੇ ਤੋਂ ਇਹ ਅਸੀਂ ਕੱਢੇ ਨੇ, ਵੱਡੇ ਆਂਡੇ ਵਾਲਾ ਚੂਚਾ ਇਹ। ਜਿੰਨਾ ਵੀ ਤੁਹਾਨੂੰ ਲੋੜ ਹੋਵੇ ਵਧੀਆ ਬਰੀਡ ਮਿਲੂਗੀ, ਏ ਗ੍ਰੇਡ ਦੇਸੀ ਚੂਚਾ ਮਿਲੂਗਾ। ਜੀ ਆਇਆਂ ਨੂੰ ਕਹਿੰਦੇ ਆ ਦਿਲ ਦੀਆਂ ਗਹਿਰਾਈਆਂ ਚੋਂ। ਇੱਕ ਨੋਟ ਕਰ ਲਿਓ, ਟ੍ਰੇਨਿੰਗ ਸਾਡੇ ਵੱਲੋਂ ਫ੍ਰੀ ਹੈ ਜੀ, ਤੇ ਇਹਨੂੰ ਸਾਰੀ ਵੈਕਸੀਨ ਕੀਤੀ ਹੋਈ ਹੈ। ਚੜ੍ਹਦੇ ਸਿਆਲ ਇਹਨੇ ਆਂਡੇ ਤੇ ਆ ਜਾਣਾ ਹੈ, ਇੱਕ ਵਾਅਦਾ ਤੁਹਾਡੇ ਨਾਲ, ਚੜ੍ਹਦੇ ਸਿਆਲ ਵੱਡਾ ਚੂਚਾ ਇਹ, ਠੀਕ ਹੈ ਜੀ। ਆਂਡਾ ਬਹੁਤ ਜ਼ਿਆਦਾ ਦੇਣੇ ਨੇ। ਇਹਦੇ 'ਚ ਬਰੀਡ ਜਿਹੜੀ ਮਰਜ਼ੀ ਲੈ ਲਓ ਤੁਸੀਂ, ਜਿੰਨੀ ਵੀ ਤੁਹਾਨੂੰ ਚਾਹੀਦੀ ਹੈ ਬਰੀਡ। RIR ਦੇ ਦੂੰਗਾ, ਬਲੈਕ ਐਸਟਰੋਲੋਪ ਥੋੜ੍ਹੇ ਹੀ ਵੈਸੇ, ਪਰ ਜ਼ਿਆਦਾਤਰ RIR ਹੀ ਮਿਲੂ। ਡਬਲ FG ਚਾਹੀਦੀ ਹੈ ਉਹ ਵੀ ਮਿਲ ਜੂਗੀ, ਸੋਨਾਲੀ ਵੀ ਮਿਲ ਜੂਗੀ। ਜਿਹੜੀਆਂ ਜਿਹੜੀਆਂ ਬਰੀਡ ਚਾਹੀਦੀਆਂ ਨੇ ਉਹ ਮਿਲ ਜਾਣਗੀਆਂ ਤੁਹਾਨੂੰ। ਏ ਗ੍ਰੇਡ ਕੰਮ ਕਰਦਾ ਮੈਂ। ਦੇਸੀ ਚੂਚਾ ਜਿਹੜਾ ਵੇਚਣਾ ਹੁੰਦਾ ਅਸੀਂ, ਇੱਕ ਨੰਬਰ ਦਾ ਹੁੰਦਾ ਜਿਹੜਾ ਏ ਗ੍ਰੇਡ। ਤੇ ਹੁਣ ਮੈਂ ਤੁਹਾਨੂੰ ਇੱਕ ਦੋ ਗੱਲਾਂ ਕਰਾਂਗੇ ਆਪਾਂ ਅੱਜ। ਇੱਕ ਤਾਂ ਕਦੇ ਵੀ ਤੁਸੀਂ ਜਿਹੜੇ ਮੇਰੇ ਭੈਣ ਭਰਾ ਸੁਣਦੇ ਹੋ, ਕਦੇ ਵੀ ਇਹ ਨਾ ਸੋਚੋ ਬਈ ਇਹ ਮੋਟੇ ਤਾਜ਼ੇ ਚੂਚੇ ਆ ਗਏ ਜੀ, ਵੱਡੇ ਆ ਗਏ, ਇਹ ਉਹ ਕੁਛ ਨਹੀਂ ਹੈਗਾ ਮੋਟੇ ਦੇ ਵਿੱਚ। ਇੱਕ ਗੱਲ ਪੱਲੇ ਬੰਨ੍ਹ ਲਓ ਮੇਰੇ ਭੈਣ ਭਰਾਵੋ ਜਿਹੜੇ ਮੇਰੀ ਵੀਡੀਓ ਦੇਖਦੇ ਹੋ, ਇੱਕ ਗੱਲ ਲੜ ਬੰਨ੍ਹ ਲਿਓ, ਮੋਟੇ ਚੂਚੇ ਦੇ ਵਿੱਚ ਕੁਛ ਨਹੀਂ ਹੈਗਾ। ਆਪਾਂ ਮੋਟਾ ਜਾਂ ਭਾਰੀ ਹੈਵੀ ਚੂਚਾ ਜਾਂ ਮੁਰਗੀ ਨਹੀਂ ਲੈਣੀ, ਆਂਡਾ ਨਹੀਂ ਦੇਊਗੀ ਉਹ, ਅੱਧੇ ਆਂਡੇ ਦੇਊ, ਘੱਟ ਆਂਡੇ ਦੇਊ, ਬਹੁਤ ਘੱਟ ਆਂਡੇ, ਠੀਕ ਹੈ ਨਾ। ਥੋੜ੍ਹਾ ਸਮਾਂ ਆਂਡੇ ਦੇ ਕੇ ਉਹ ਹਟ ਜਾਂਦੀਆਂ ਨੇ ਫਿਰ। ਇਹ ਗੱਲ ਯਾਦ ਰੱਖਿਓ, ਕਦੇ ਵੀ ਤੁਸੀਂ ਗਲਤ ਬਰੀਡ ਨਾ ਲਓ। ਆਂਡੇ ਵਾਲੇ ਦਾ ਕੰਮ ਕਰਨਾ ਤਾਂ ਆਂਡੇ ਜ਼ਿਆਦਾ ਦੇਣ ਵਾਲੀ ਬਰੀਡ ਲਓ।
ਜੀ ਆਇਆਂ ਨੂੰ ਕਹਿਣਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Grewal Poultry King ਆਪਣਾ YouTube ਦਾ ਚੈਨਲ ਹੈ, Grewal Poultry King ਹੀ ਇੰਸਟਾ ਦਾ ਚੈਨਲ ਹੈ। ਸਾਰੇ ਭੈਣ ਭਰਾ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਜੀ। ਸ਼ੇਅਰ ਜ਼ਰੂਰ ਵੀਡੀਓ ਨੂੰ ਕਰ ਦਿਓ। ਜਿੰਨਾ ਤੁਹਾਨੂੰ ਦੇਸੀ ਚੂਚਾ ਚਾਹੀਦਾ ਆਂਡੇ ਲਈ, ਮੇਰੇ ਕੋਲੋਂ ਲੈ ਜਾ ਸਕਦੇ ਹੋ। ਵੱਡੇ ਚੂਚੇ ਨੇ, ਚੜ੍ਹਦੇ ਸਿਆਲ ਇਹਨਾਂ ਨੇ ਆਂਡੇ ਦੇਣ ਲੱਗ ਜਾਣਾ ਹੈ। ਵਧੀਆ ਬਰੀਡ ਹੈ ਇਹ। ਇਹ ਇਸ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਸਾਡੇ ਵੱਲੋਂ। ਖੁਰਾਕ ਦਾ ਸਿਸਟਮ ਇਹਦਾ, ਵੈਕਸੀਨ ਦਾ ਸਿਸਟਮ ਇਹਦਾ, ਇਹਨੂੰ ਤਾਕਤ, ਮਲਟੀਵਿਟਾਮਨ, ਲੀਵਰ ਟੌਨਿਕ, ਕੈਲਸ਼ੀਅਮ ਵਗੈਰਾ ਵਗੈਰਾ। 3 ਵਾਰ ਕੈਲਸ਼ੀਅਮ ਦੇ ਚੁੱਕੇ ਹਾਂ, ਸਾਰੀ ਵੈਕਸੀਨ ਇਹਦੀ ਕਰ ਚੁੱਕੇ ਹਾਂ, ਐਕਸਟਰਾ ਵੈਕਸੀਨ ਵੀ ਕਰ ਚੁੱਕੇ ਹਾਂ ਜੀ। CRD ਵਗੈਰਾ ਤੋਂ ਇਹ ਓਕੇ ਨੇ। ਇਨਫੈਕਸ਼ਨ ਵਗੈਰਾ ਦੀ ਸਾਰੀ ਇਹਨਾਂ ਨੂੰ ਵੈਕਸੀਨ ਜਾਂ ਦਵਾਈਆਂ ਕਹਿ ਲਓ ਕੀਤੀ ਹੋਈਆਂ ਨੇ। ਠੀਕ ਹੈ ਜੀ। ਅਤੇ ਇਹ ਮੰਨ ਕੇ ਚੱਲੋ ਵੀ ਵਧੀਆ ਚੂਚਾ ਸਾਡੇ ਕੋਲ ਇਸ ਟਾਈਮ, ਜਿੰਨੀ ਤੁਹਾਨੂੰ ਲੋੜ ਹੈ ਮਿਲ ਜੂਗਾ। ਠੀਕ ਹੈ ਜੀ। ਪਰ ਬੁਕਿੰਗ ਕਰਵਾ ਲਓ ਜਲਦੀ ਤੁਸੀਂ, ਜਦੋਂ ਵੀ ਤੁਹਾਨੂੰ 1-2 ਦਿਨਾਂ ਦੇ ਟਾਈਮ ਦੇ ਵਿੱਚ ਆ ਕੇ ਲੈ ਜਾਓ, ਬੁਕਿੰਗ ਕਰਵਾ ਸਕਦੇ ਹੋ। ਬਾਜ ਵਧੀਆ ਚੂਚਾ ਹੈਗਾ ਇਹ। ਚੂਚਾ ਨਹੀਂ ਕਹਿ ਸਕੂੰਗਾ, ਵੱਡੇ ਹੋ ਚੁੱਕੇ ਨੇ ਕਾਫੀ ਅਤੇ ਤੁਹਾਨੂੰ ਮਿਲ ਜਾਣਗੇ। ਨੋਟ ਕਰ ਲਿਓ ਜੀ। ਕਦੇ ਵੀ ਆਪਾਂ ਨਾ ਗੱਲਾਂ 'ਚ ਆਉਂਦੇ ਹਾਂ ਜ਼ਿਆਦਾਤਰ, ਇਹ ਕਹਿੰਦੇ ਹਾਂ ਵੀ ਮੋਟੇ ਚੂਚੇ ਨੇ ਜੀ, ਇਹ ਹੈਵੀ ਨੇ, ਵੱਡੇ ਨੇ। ਉਹ ਜ਼ਿਆਦਾ ਜਿਹੜੇ ਵੇਟ ਕਰ ਲੈਣਗੇ, ਉਹ ਵੀ ਆਂਡੇ ਬਹੁਤ ਘੱਟ ਦਿੰਦੇ ਨੇ। ਠੀਕ ਹੈ ਨਾ। ਇਹ ਲਾਲ ਚੂਚਾ ਹੋਣਾ, ਸਾਰਾ ਲਾਲ ਸੁਰਖ ਜਿਹੜਾ ਹੁੰਦਾ RIR ਬਣਨਾ ਇਹਨੇ। ਇਹਦੇ ਵਿੱਚੋਂ ਤੁਹਾਨੂੰ ਜਿਹੜੀ ਵੀ ਬਰੀਡ ਚਾਹੀਦੀ ਹੈ ਸਾਡੇ ਕੋਲੋਂ ਉਹੀ ਮਿਲ ਜੂਗੀ। FFG ਦੀ ਲੋੜ ਹੈ, FFG ਵੀ ਦੇਵਾਂਗੇ, RIR ਦੀ ਲੋੜ RIR ਮਿਲੂਗਾ, ਸੋਨਾਲੀ ਵੀ ਮਿਲੂ। ਪਰ ਵਧੀਆ ਬਰੀਡ ਹੀ ਆਪਾਂ ਸੇਲ ਕਰਦੇ ਹਾਂ। ਨਹੀਂ, ਅਸੀਂ ਮਾੜੀ ਚੀਜ਼ ਨਾ ਵੇਚੀ ਹੈ, ਨਾ ਵੇਚਣੀ ਹੈ, ਇਹ ਵਾਅਦਾ ਹੈ। ਪਿਛਲੇ ਲੰਬੇ ਸਮੇਂ ਤੋਂ ਆਪਾਂ ਕੰਮ ਕਰਦੇ ਹਾਂ ਸੋਸ਼ਲ ਮੀਡੀਆ 'ਤੇ। ਆਪਾਂ ਸ਼ੁਰੂਆਤ ਆਪਾਂ ਜ਼ਿਆਦਾਤਰ ਤਕਰੀਬਨ ਆਪਣਾ ਇਹ ਮੰਨ ਲਓ ਜੇ ਪਹਿਲਾ ਪਹਿਲਾ ਨੰਬਰ ਨਹੀਂ ਹੈਗਾ ਨਾ ਆਪਣਾ ਨਾ, ਤਾਂ ਲਗਭਗ ਜ਼ਿਆਦਾ ਮਤਲਬ ਵੱਡੇ ਪੱਧਰ 'ਤੇ ਸੋਸ਼ਲ ਮੀਡੀਆ 'ਤੇ ਪਹਿਲਾਂ ਵੀਡੀਓ ਕੁਛ ਵੀਰ ਪਾਉਂਦੇ ਹੋਣਗੇ, ਮੈਂ ਇਹ ਨਹੀਂ ਕਹਿੰਦਾ, ਪਰ ਆਪਣਾ ਦੂਜਾ ਤੀਜਾ ਨੰਬਰ ਹੀ ਹੋਊਗਾ ਸੋਸ਼ਲ ਮੀਡੀਆ 'ਤੇ ਜਿਹੜੇ ਖੁਦ ਆਪਦੀ ਵੀਡੀਓ ਪਾਉਂਦੇ ਆ। ਮੈਨੂੰ ਤਾਂ ਪਹਿਲਾਂ ਹੀ ਲੱਗਦਾ ਵੀ ਨਹੀਂ, ਆਪਣਾ ਪਹਿਲਾ ਨਹੀਂ ਹੋਣਾ ਤਾਂ ਦੂਜਾ ਹੋਊਗਾ। ਆਪਾਂ ਜਿਹੜੀ ਆਪਦੀ ਵੀਡੀਓ ਸੋਸ਼ਲ ਮੀਡੀਆ 'ਤੇ ਖੁਦ ਪਾਉਂਦੇ ਆ, ਜਿਹੜੀ ਕਿਸੇ ਤੋਂ ਪਵਾਉਣੀ ਆ ਉਹ ਤਾਂ ਨਹੀਂ ਮੈਂ ਕਹਿੰਦਾ, ਜਿਹੜੀ ਆਪਦੀ ਆਪ ਸ਼ੁਰੂਆਤ ਕੀਤੀ ਸੀ ਮੈਂ ਸਭ ਤੋਂ ਪਹਿਲਾਂ, ਮੈਨੂੰ ਤਾਂ ਇਹੀ ਲੱਗਦਾ ਵੀ ਮੈਂ ਰੂਟੀਨ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਵੀਡੀਓ ਪਾਉਣ ਦੀ Grewal Poultry King ਨੇ ਕੀਤੀ ਸੀ।
ਅਤੇ ਹੁਣ ਆਪਾਂ ਨੇ ਕੀ ਹੈ, ਆਪਾਂ ਕਈ ਵਾਰੀ ਦੇਖਦੇ ਹਾਂ ਜੀ ਉੱਥੇ ਬੜਾ ਵੱਡਾ ਜੁਗਾੜ ਦੇਖਿਆ ਜੀ, ਇਹ ਦੇਖਿਆ ਜੀ। ਤੁਸੀਂ ਦੇਖਣਾ ਕੀ ਹੈ ਨਾ, ਉਹ ਗੱਲ 'ਤੇ ਨੂੰ ਧਿਆਨ ਦੇਣਾ ਹੈ। ਚੂਚਾ ਦੇਖਣਾ ਵੀ ਅਸਲੀ ਹੈ, ਬਰੀਡ ਵਧੀਆ, ਆਂਡੇ ਦੇਊਗੀ, ਉਹ ਜਿਹੜੇ ਬੰਦੇ ਤੋਂ ਅਸੀਂ ਲੈਂਦੇ ਹਾਂ ਕਿ ਉਹ ਬਾਅਦ ਦੇ ਵਿੱਚ ਸਾਡੀ ਹੈਲਪ ਕਰੂਗਾ, ਉਹ ਸਾਡੀ ਗਿਆਨ ਦੀ ਗੱਲ ਵਧੀਆ ਤਰੀਕੇ ਨਾਲ ਸੁਣਦਾ। ਪਹਿਲੀ ਗੱਲ ਤਾਂ ਤੁਹਾਨੂੰ ਜਾਣ ਵੇਲੇ ਹੀ ਪਤਾ ਲੱਗ ਜਾਣਾ ਜਦੋਂ ਤੁਸੀਂ ਜਾਣਾ ਹੈ ਨਾ। ਪਤਾ ਨਹੀਂ ਸਾਡੇ ਭਰਾਵਾਂ ਨੂੰ, ਸਾਡੇ ਸਮਾਜ ਨੂੰ ਇਹਦੇ ਪਿੱਛੇ ਨਹੀਂ, ਹੋਰ ਵੀ ਆਪਾਂ ਗੱਲਾਂ ਕਰ ਲੈਂਦੇ ਹਾਂ ਆਮ ਜ਼ਿੰਦਗੀ ਦੀਆਂ। ਪਤਾ ਨਹੀਂ ਕੀ ਗੱਲ ਹੈ, ਜਦੋਂ ਵੀ ਕਿਤੇ ਬਾਹਰ ਅੰਦਰ ਮਿਲਦੇ ਹਾਂ, ਕੁਛ ਬੰਦੇ ਤਾਂ ਵਧੀਆ ਮਿਲਦੇ ਨੇ, ਕੁਛ ਜਿਹੜੇ ਥੋੜ੍ਹਾ ਜਿਹਾ ਇਹ ਲੱਗੇ ਨਾ ਵੀ ਹੁਣ ਅਸੀਂ ਵਧੀਆ ਪੈਸੇ 'ਚ ਹਾਂ, ਉਹ ਐਂ ਹੋਰ ਹੀ ਥੋੜ੍ਹੀ ਜਿਹੀ ਗੱਲ ਜੀ ਕਰਨਗੇ, ਥੋੜ੍ਹਾ ਜਿਹਾ ਹੱਥ ਜਾਂ ਐਂ ਮਾੜਾ ਜਿਹਾ ਅੱਧਾ ਕੁ ਕੱਢਣਗੇ ਜੇ ਮਿਲਾਉਣਗੇ। ਪਹਿਲੀ ਗੱਲ ਤਾਂ ਬੋਲਦੇ ਹੀ ਨਹੀਂ ਵਿੱਚ ਤਾਂ ਇਹੋ ਜਿਹੇ ਬੰਦੇ ਨੇ। ਹਾਂਜੀ ਆਹ ਹੈ ਜੀ ਰੇਟ, ਆਹ ਉਹ ਹੈ ਜੀ, ਜਾਂ ਜੋ ਕਿਸੇ ਵੀ ਕੰਮ 'ਚ ਦੇਖ ਲਈਏ ਆਪਾਂ, ਹੈ ਨਾ। ਮੈਂ ਕਰਦਾ ਬਾਈ ਜੀ ਸੱਚੀਆਂ ਗੱਲਾਂ, ਮੈਂ ਕੋਈ ਲੁੱਕ ਲਪੇਟ ਨਹੀਂ। ਮੈਨੂੰ ਬਹੁਤ ਬੰਦੇ ਕਹਿ ਦਿੰਦੇ ਨੇ ਤੂੰ ਯਾਰ ਨਾ ਇੱਦਾਂ ਕਰਿਆ ਕਰ, ਹੈ ਨਾ। ਅਤੇ ਵੀ ਮੈਂ ਇਹ ਕਹਿਣਾ ਵੀ ਪੈਸੇ ਸਾਰਿਆਂ ਨੂੰ ਜ਼ਰੂਰੀ ਨੇ, ਕੰਮ ਸਾਰਿਆਂ ਨੂੰ ਜ਼ਰੂਰੀ ਹੈ, ਕੰਮ ਕਰੋ, ਪਰ ਕਿਸੇ ਨੂੰ ਗਲਤ ਚੀਜ਼ ਨਾ ਦਿਓ, ਮਾੜੀ ਚੀਜ਼ ਨਾ ਦਿਓ। ਇਸ ਕਰਕੇ ਮੈਂ ਇਹੀ ਕਹਿਣਾ ਵੀ ਪਤਾ ਨਹੀਂ ਕੀ ਹੋਇਆ, ਉਹ ਤੁਸੀਂ ਇਹ ਪਰਖ ਕਰੋ ਵੀ ਜਿਹੜਾ ਬੰਦੇ ਕੋਲ ਅਸੀਂ ਅੱਜ ਗਏ ਹਾਂ ਦੇਸੀ ਚੂਚਾ ਲੈਣ, ਤਾਂ ਕੀ ਉਹ ਸਾਡੀ ਬਾਅਦ ਦੇ ਵਿੱਚ ਆਉਣ ਵਾਲੇ ਸਮੇਂ 'ਚ ਮਦਦ ਕਰੂਗਾ? ਤੁਹਾਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਣਾ, ਠੀਕ ਹੈ ਨਾ। ਅਤੇ ਉਹਦੇ ਗੱਲਬਾਤ ਕਰਨ ਤੋਂ, ਉਹਦੇ ਚਾਹ ਪਾਣੀ ਪਿਲਾਉਣ ਤੋਂ, ਹੈ ਨਾ। ਚਾਹ, ਕਿਉਂਕਿ ਜਦੋਂ ਤੁਸੀਂ ਬੈਠਦੇ ਹੋ, ਚਾਹ ਪਾਣੀ ਪੀਂਦੇ ਹੋ, ਵਿਚਾਰ ਸਾਂਝੇ ਹੁੰਦੇ ਨੇ, ਉਹਦੇ 'ਚ ਬਹੁਤ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਵੀ ਇਹ ਬੰਦਾ ਆਉਣ ਵਾਲੇ ਸਮੇਂ 'ਚ ਗੱਲ ਸਾਡਾ ਮਤਲਬ ਮਦਦ ਕਰੂਗਾ ਕਿ ਨਹੀਂ। ਜਿਹੜਾ ਬੰਦਾ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ, ਹੁਣ ਦੇਖੋ ਚੂਚਾ ਖਰੀਦਣਾ ਔਖਾ ਨਹੀਂ ਹੈਗਾ ਬਾਈ ਜੀ, ਚੂਚਾ ਖਰੀਦਣਾ ਸੌਖਾ ਹੀ ਹੈ, ਜਾਂ ਮੁਰਗੀ ਖਰੀਦਣੀ ਹੈ ਵੱਡੀ ਜੇ ਕਿਸੇ ਨੇ, ਉਹ ਖਰੀਦਣੀ ਸੌਖੀ ਹੈ, ਔਖੀ ਨਹੀਂ। ਪੈਸੇ ਹਰ ਬੰਦਾ ਲਾ ਦਿੰਦਾ, ਔਖਾ ਲਾਵੇ ਸੌਖਾ ਲਾਵੇ, ਪਰ ਉਹਦੇ ਬਾਅਦ ਦੇ ਵਿੱਚ ਰਾਸ ਆਉਣ ਨਾ ਲਾਏ ਹੋਏ, ਬਾਅਦ ਦੇ ਵਿੱਚ ਉਹਦਾ ਨੁਕਸਾਨ ਹੋ ਜੇ, ਉਹ ਬੜਾ ਦੁੱਖ ਵਾਲੀ ਗੱਲ ਹੈ ਇਹ। ਪਰ ਸਾਡੇ ਬੰਦੇ ਸਮਝਦੇ ਨਹੀਂ ਇਸ ਗੱਲ ਨੂੰ। ਮੈਂ ਇਹ ਕਹਿਣਾ ਵੀ ਬਾਅਦ ਦੇ ਵਿੱਚ ਅਸਲ ਤਾਂ ਪਾਲਣਾ ਔਖਾ ਚੂਚਾ ਪਾਲਣਾ ਜਾਂ ਮੁਰਗੀ ਪਾਲਣ ਵੇਲੇ ਆਪਾਂ, ਮੈਂ ਸਾਰਿਆਂ ਦੀ ਮਦਦ ਕਰਦਾ, ਭਾਵੇਂ ਜਿਨ੍ਹਾਂ ਨੇ ਮੇਰੇ ਤੋਂ ਚੂਚੇ ਨਹੀਂ ਵੀ ਲਏ। ਹਾਲਾਂਕਿ ਮੇਰਾ ਪਰਮਾਤਮਾ ਦੀ ਕਿਰਪਾ ਨਾਲ ਸ਼ਡਿਊਲ ਬਿਜੀ ਹੈ, ਹੋਰ ਵੀ ਪਰਿਵਾਰਕ ਕੰਮਕਾਰ ਹੁੰਦੇ ਨੇ, ਪਰ ਮੈਂ ਫੋਨ ਸਾਰਿਆਂ ਦੇ ਚੱਕਦਾ। ਹੁਣ ਆਹ ਮੀਂਹ ਬਾਰਿਸ਼ ਦੀਆਂ ਝੜੀਆਂ ਸੀ, ਕੁਛ ਸਮੇਂ ਟਾਈਮ ਤੋਂ ਥੋੜ੍ਹਾ ਜਿਹਾ ਬਿਜੀ ਰਹੇ ਹਾਂ, ਘੱਟ ਗੱਲਬਾਤ ਹੋਈ ਹੈ, ਪਰ ਫਿਰ ਵੀ ਇਹ ਮੰਨ ਲਓ ਵੀ 75% ਤਾਂ 80% ਆਪਣੀ ਗੱਲ ਹੁੰਦੀ ਰਹੀ ਹੈ।
ਹੁਣ ਫੇਰ ਉਹੀ ਕੰਮ ਹੋਊ, ਆਪਾਂ ਗੱਲ ਸਾਰਿਆਂ ਨਾਲ ਕਰਿਆ ਕਰਨੀ ਆ। ਕੋਈ ਵੀ ਮੇਰੇ ਤੋਂ ਜਾਣਕਾਰੀ, ਕੋਈ ਦਵਾਈ ਪੁੱਛਦਾ ਵੀਰ, ਕਿਉਂਕਿ ਮੇਰਾ ਇਹ ਫਰਜ਼ ਹੈ, ਮੈਨੂੰ ਇਸ ਤੋਂ ਰੋਟੀ ਖਾਣ ਨੂੰ ਮਿਲਦੀ ਹੈ, ਕਮਾਈ ਹੁੰਦੀ ਹੈ। ਮੈਂ ਜੇ ਇੱਥੇ ਮੇਰੇ ਜਿਹੜੇ ਭੈਣ ਭਰਾ ਨੇ ਪੰਜਾਬ ਵਾਲੇ ਨੇ ਜਾਂ ਜਿਹੜੀ ਵੀ ਮਰਜ਼ੀ ਸਟੇਟ ਤੋਂ ਨੇ, ਹਰਿਆਣੇ ਤੋਂ ਵੀ, ਗੰਗਾ ਨਗਰ ਤੋਂ ਵੀ ਸਾਡੇ ਕੋਲੇ ਵੀਰ ਭੈਣਾਂ ਆਉਂਦੇ ਨੇ, ਡੱਬਵਾਲੀ ਤੱਕ, ਹਰਿਆਣੇ ਦੇ ਸਾਰੇ ਜਿਹੜੇ ਨੇੜੇ ਲੱਗਦੇ ਨੇ ਪੰਜਾਬ ਦੇ ਕਹਿ ਲਈਏ, ਸਰਸਾ ਹੋ ਗਿਆ, ਇਹ ਫਤਿਹਾਬਾਦ, ਸਾਰੇ ਭੈਣ ਭਰਾ ਆਉਂਦੇ ਨੇ ਆਪਣੇ ਕੋਲੇ। ਉਸ ਤੋਂ ਇਲਾਵਾ ਰਾਜਸਥਾਨ ਤੋਂ ਵੀ ਆਉਂਦੇ ਨੇ, ਹਿਮਾਚਲ ਤੋਂ, ਜੰਮੂ ਤੋਂ, ਸਾਰੇ ਪਾਸਿਓਂ ਸਾਡੇ ਕੋਲੇ ਭੈਣ ਭਰਾ ਆਉਂਦੇ ਨੇ। ਹੁਣ ਭਾਵੇਂ ਮੇਰੇ ਤੋਂ ਚੂਚਾ ਨਹੀਂ ਵੀ ਕੋਈ ਲੈਂਦਾ, ਮੈਂ ਇੱਕ ਨੋਟ ਇਹ ਗੱਲ ਕਰਾਉਣਾ, ਮੈਂ ਉਹਨਾਂ ਨੂੰ ਵੀ ਜਾਣਕਾਰੀ ਸਹੀ ਦਿੰਦਾ, ਟਾਈਮ ਦਿੰਦਾ, ਕਦੇ ਅੱਕਿਆ ਨਹੀਂ, ਕਦੇ ਕੋਈ ਐਸੀ ਗੱਲ ਨਹੀਂ। ਅਤੇ ਜੀ ਆਇਆਂ ਨੂੰ ਕਹਿੰਦੇ ਹਾਂ। ਇਸ ਕਰਕੇ ਮੈਂ ਤਾਂ ਆਪਦਾ ਫਰਜ਼ ਸਮਝਦਾ ਵੀ ਜਦੋਂ ਮੈਨੂੰ ਇਸ ਕੰਮ 'ਚੋਂ ਰੋਟੀ ਮਿਲਦੀ ਹੈ, ਪੈਸੇ ਮਿਲਦੇ ਨੇ, ਮੈਂ ਤੁਹਾਡੀ ਮਦਦ ਕਿਉਂ ਨਾ ਕਰਾਂ। ਇੱਕ ਬਸ ਇੰਨੀ ਕੁ ਗੱਲ ਹੈ, ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਦੇ ਨਾਲ ਵੀ ਕੋਈ ਗਲਤ ਨਾ ਹੋਵੇ। ਜੀ ਆਇਆਂ ਨੂੰ ਕਹਿਣਾ ਮੈਂ ਸਾਰਿਆਂ ਨੂੰ, ਮੈਂ ਕੋਸ਼ਿਸ਼ ਕਰਦਾ ਵੀ ਵਧੀਆ ਤੋਂ ਵਧੀਆ ਬਰੀਡ ਦੇਵਾਂ ਤੁਹਾਨੂੰ, ਵਧੀਆ ਤੋਂ ਵਧੀਆ ਤੁਹਾਨੂੰ ਜਾਣਕਾਰੀ ਦੇਵਾਂ, ਟ੍ਰੇਨਿੰਗ ਫਰੀ ਦੇਵਾਂ, ਵੈਕਸੀਨ ਸਾਰੀ ਕਰਕੇ ਦਿੰਦਾ, ਠੀਕ ਹੈ ਨਾ। ਅਤੇ ਫਿਰ ਵੀ ਜੇ ਕੋਈ ਹੁੰਦੀ ਹੈ, ਸਾਡੇ ਭਰਾ ਜਿਹੜੇ ਲੈ ਕੇ ਜਾਣ ਵਾਲੇ ਵੀਰ, ਸਾਡੇ ਭਰਾ ਭੈਣਾਂ, ਉਹ ਵੀ ਥੋੜ੍ਹੀ ਬਹੁਤੀ ਗਲਤੀ ਕਰ ਜਾਂਦੇ ਨੇ। ਮੈਂ ਵਾਰ-ਵਾਰ ਕੂਕ ਕੂਕ ਕੇ ਕਹਿਣਾ ਹੁੰਦਾ ਵੀ ਕੈਲਸ਼ੀਅਮ ਪਾਉਣੀ ਬਹੁਤ ਜ਼ਰੂਰੀ ਹੈ ਇਹਨਾਂ ਨੂੰ, ਅਤੇ ਪਰ ਉਹ ਕੈਲਸ਼ੀਅਮ ਨਹੀਂ ਪਾਉਂਦੇ ਸਮੇਂ ਸਿਰ ਜਾਂ ਖੁਰਾਕ ਦਾ ਇੱਧਰ ਉੱਧਰ ਕਰ ਲੈਂਦੇ ਨੇ। ਫਿਰ ਜਦੋਂ ਮੈਨੂੰ ਤੁਸੀਂ ਸੱਚੀ ਗੱਲ ਨਹੀਂ ਦੱਸਦੇ, ਫਿਰ ਗਲਤ ਜ਼ਿਆਦਾ ਹੋ ਜਾਂਦਾ ਕੰਮ। ਜੇ ਤੁਸੀਂ ਮੈਨੂੰ ਸ਼ੁਰੂ 'ਚ ਹੀ ਨਾ ਸੱਚੀ ਗੱਲ ਦੱਸਦੇ ਹੋ ਜਾਂ ਜਦੋਂ ਤੁਸੀਂ ਗਲਤੀ ਕਰਨ ਲੱਗਦੇ ਹੋ ਉਦੋਂ ਦੱਸ ਦਿਓ, ਫਿਰ ਉਹਦਾ ਉਸ ਹਿਸਾਬ ਨਾਲ ਤੁਹਾਨੂੰ ਪਲੈਨ ਬਣਾ ਕੇ ਦੱਸਿਆ ਜਾਂਦਾ। ਜਿਵੇਂ ਹੁਣ ਕਈ ਭਰਾ ਫੀਡ ਨਹੀਂ ਪਾਉਂਦੇ, ਉਹ ਮੇਰੇ ਕੋਲੇ ਤਾਂ ਕਹਿੰਦੇ ਨਹੀਂ, ਪਰ ਬਾਅਦ 'ਚ ਕਣਕ ਸਾਬਤ ਹੀ ਪਾਈ ਜਾਂਦੇ ਨੇ, ਸਾਬਤ ਕਣਕ। ਫਿਰ ਜਦੋਂ ਐਂਡ 'ਤੇ ਜਾ ਕੇ ਬੱਚਾ ਕਮਜ਼ੋਰ ਰਹਿ ਗਿਆ ਜਾਂ ਕੋਈ ਪ੍ਰੋਬਲਮ ਆ ਗਈਆਂ, ਆਂਡਾ ਤਾਂ ਹੁਣ ਦੇਣਾ ਹੀ ਕੀ ਹੈ, ਉਦੋਂ ਫਿਰ ਮੈਨੂੰ ਫੋਨ ਕਰਦੇ ਨੇ। ਫਿਰ ਮੈਂ ਉਹਨਾਂ ਨੂੰ ਕਹਿੰਦਾ ਉਹ ਭਲੇ ਮਾਨਸੋ, ਮੈਨੂੰ ਪੁੱਛ ਤਾਂ ਲੈਂਦੇ, ਪਾ ਲੈਂਦੇ ਕਣਕ, ਮੈਂ ਰੋਕਦਾ ਨਹੀਂ ਸੀ। ਕਣਕ ਦਾ ਜਾਂ ਮੱਕੀ ਦਾ ਚੂਰਾ ਕਰਕੇ ਪਾਉਣਾ, ਮਤਲਬ ਲੇਟੀ ਜਿਹੀ ਬਣਾ ਕੇ ਪਾਉਣੀ ਹੈ, ਇਹ ਦੋ ਦੋ ਤਿੰਨ ਤਿੰਨ ਪੀਸ ਬਣ ਜਾਣ ਜਿਹੜੇ ਕਣਕ ਮੱਕੀ ਦੇ ਜੀ, ਅਤੇ ਉਸ ਤਰ੍ਹਾਂ ਕਰੋ ਉਹਦਾ ਸਿਸਟਮ। ਅਤੇ ਜੇ ਤੁਸੀਂ ਪਾਉਣੀ ਹੈ, ਨਹੀਂ ਤਾਂ ਫੀਡ ਪਾਓ, ਕੋਈ ਗੱਲ ਨਹੀਂ। ਸ਼ੁਰੂਆਤ ਲਗਭਗ 2 ਮਹੀਨੇ ਤੁਸੀਂ ਫੀਡ ਤਾਂ ਪਾਓ, ਉਹਦੇ ਨਾਲ ਨਿਉ ਮਜ਼ਬੂਤ ਹੋ ਜਾਂਦੀ ਆ। ਹੁਣ ਜਿਹੜਾ ਚੂਚਾ ਦੇਖ ਰਹੇ ਹੋ, ਇਹਨਾਂ ਨੂੰ ਖੁੱਲ੍ਹੀ ਡੁੱਲੀ ਫੀਡ ਮਿਲਦੀ ਹੈ, ਤੁਹਾਨੂੰ ਦਿਖਾਉਂਦੇ ਵੀ ਹੁੰਦੇ ਆ। ਅਤੇ ਆਪੇ ਇਹਨਾਂ ਨੇ ਆਂਡੇ 'ਤੇ ਆ ਜਾਣਾ, 90 ਤੋਂ 100 ਦਿਨ 'ਚ ਆਂਡੇ 'ਤੇ ਲਿਆ ਦੇਣੇ ਨੇ ਇਹ ਵਾਅਦਾ ਤੁਹਾਡੇ ਨਾਲ, ਠੀਕ ਹੈ ਨਾ ਜੀ। ਚੱਕ ਲਓ ਜਿੰਨਾ ਚੂਚਾ ਲੈਣਾ ਤੁਸੀਂ, ਤੁਹਾਨੂੰ ਮਿਲ ਜੂਗਾ। ਲਓ ਜੀ, ਜੀ ਆਇਆਂ ਨੂੰ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਕੋਟਨ ਕੋਟ ਧੰਨਵਾਦ ਹੈ। ਵਧੀਆ ਬਰੀਡ ਦਾ ਚੂਚਾ ਇਹ, ਜਿਹੜੀ ਵੀ ਮਰਜ਼ੀ ਬਰੀਡ ਤੁਸੀਂ ਲੈਣੀ ਹੈ ਭਰਾਵੋ, ਤੁਹਾਨੂੰ ਮਿਲ ਉਹੀ ਜਾਣੀ ਹੈ। ਸਾਡੇ ਕੋਲੋਂ ਇਹ ਨਹੀਂ ਹੈਗਾ ਵੀ ਉਹ ਨਹੀਂ ਮਿਲਣੀ, ਆਹ ਨਹੀਂ ਮਿਲਣੀ, ਇਹ ਨਹੀਂ ਮਿਲਣੀ, ਠੀਕ ਹੈ। ਸਾਰੀ ਬਰੀਡ ਮਿਲ ਜੂਗੀ। ਜੀ ਆਇਆਂ ਨੂੰ ਜੀ। ਵਧੀਆ ਬਰੀਡ, ਸਾਡਾ ਮੁੱਢਲਾ ਕੰਮ ਕੀ ਹੈ ਵੀ ਚੰਗਾ ਹੀ ਕਰਨਾ ਹੈ, ਵਧੀਆ ਬਰੀਡ ਦੇਣੀ ਹੈ, ਏ ਗ੍ਰੇਡ ਦਾ। ਮੁਰਗੀ ਵੀ ਆਪਾਂ ਸੇਲ ਕਰਦੇ ਹਾਂ ਜੀ, ਮੁਰਗੀ ਤਿਆਰ ਹੋ ਰਹੀ ਹੈ, ਇੱਕ ਮਹੀਨਾ ਸਬਰ ਕਰੋ, ਕਿਉਂਕਿ ਘਰੇ ਲਿਆ ਕੇ ਖੁਰਾਕ ਖਵਾਉਣੀ ਬਹੁਤ ਔਖੀ ਹੈ ਵੱਡੀ ਮੁਰਗੀ ਨੂੰ। ਜੇ ਤੁਸੀਂ 50 ਪੀਸ ਲੈਣੇ ਨੇ ਜਾਂ 30, ਉਹ ਲਿਆ ਕੇ ਪਤਾ ਲੱਗਦਾ ਬਾਅਦ 'ਚ। ਪਹਿਲਾਂ ਤਾਂ ਆਪਾਂ ਕਹੀ ਜਾਂਦੇ ਹਾਂ ਨਾ, ਬਾਅਦ ਦੇ ਵਿੱਚ ਖੁਰਾਕ ਜਦੋਂ ਲੱਗ ਗਈਆਂ ਆਂਡੇ ਦੇਣ, ਫਿਰ ਖਰਚਾ ਚੱਕ ਲੈਣਗੇ। ਇਸ ਕਰਕੇ ਆਪਣੀ ਮੁਰਗੀ ਆਂਡੇ ਜਦੋਂ ਸ਼ੁਰੂ ਕਰ ਗਈ, ਮਹੀਨਾ ਕੁ ਇੱਕ ਦੇ ਦਿਓ, ਸ਼ਿਫਟ ਸ਼ੁਫਟ ਕਰਦੇ ਕਰਾਉਂਦੇ ਲੱਗ ਜੂਗਾ ਟਾਈਮ। ਸ਼ਿਫਟ ਕਰਾਂਗੇ ਆਪਾਂ ਇੱਥੇ, ਕਿਉਂਕਿ ਸਿਆਲ ਦੇ ਵਿੱਚ ਜਿੱਥੇ ਜਿੱਥੇ ਰਿਹਾਇਸ਼ਾਂ ਨੇ ਸਾਡੀਆਂ, ਉੱਥੋਂ ਹੀ ਸ਼ਿਫਟ ਕਰੀ ਜਾਂਦੇ ਹਾਂ ਅਸੀਂ। ਅਤੇ ਤੁਹਾਨੂੰ ਵੱਡੀ ਮੁਰਗੀ ਵੀ ਮਿਲ ਜੂ, ਬਲੈਕ ਐਸਟਰਲੋਪ, RIR ਜਾਂ ਸੋਨਾਲੀ, ਉਹ ਮਿਲ ਜਾਣਗੀਆਂ ਜੀ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਕੋਟਨ ਕੋਟ ਧੰਨਵਾਦ ਹੈ। ਆਹ ਸਾਡਾ ਪਾਣੀ ਵਾਲਾ ਮਹਿਕਮਾ, ਇੱਧਰ ਦੇਖੋ, ਲਓ ਜੀ, ਇੱਧਰ ਪਾਣੀ ਪੀ ਜਾਂਦੇ ਨੇ। ਤੇ ਆਪਾਂ ਕਰਦੇ ਹਾਂ ਸਮਾਪਤੀ। 98145 86919 ਮੇਰਾ ਫੋਨ ਨੰਬਰ ਹੈ ਜੀ। ਪਿੰਡ ਮੇਰਾ ਹੇੜੀ ਕੇ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ। ਲਓ ਜੀ, ਦੇਖੋ ਵੀਡੀਓ ਆਪਣੀ ਤੇ ਆਪਾਂ ਨੂੰ ਦਿਓ ਇਜਾਜ਼ਤ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ।